ਜ਼ੋਰਾਵਰ ਮੁਹੱਬਤਾਂ ਭਾਗ ਤਿੰਨ। ਅਗਲੇ ਦਿਨ ਸੰਗਰਾਮ ਸਿਫਤ ਨੂੰ ਮਿਲਣ ਲਈ ਬੁਲਾਉਂਦਾ ਹੈ। ਉਹ ਦੋਵੇਂ ਕੈਫੇ ਵਿੱਚ ਬੈਠੇ ਹਨ। ਸੰਗਰਾਮ ਮਜ਼ੇ ਨਾਲ ਕੌਫੀ ਪੀ ਰਿਹਾ ਹੈ ਤੇ ਸਿਫਤ ਉਸ ਵੱਲ ਕੌੜਾ-ਕੌੜਾ ਝਾਕ ਰਹੀ ਹੈ। ਸੰਗਰਾਮ ਕਹਿੰਦਾ, ਤੇਰੇ ਲਈ ਵੀ ਮੰਗਵਾਈ ਏ ਕੌਫੀ। ਕੱਪ ਚੁੱਕ ਕੇ ਫੜਾਉਂਦਾ ਹੋਇਆ, ਆ ਫੜ ਪੀ, ਐਵੇਂ ਨੀਤਾਂ ਨਾ ਪਾ, ਪਚਣੀ ਨਹੀਂ ਮੈਨੂੰ। ਸਿਫਤ ਕਹਿੰਦੀ ਕੌਫੀ ਫੜ ਲੈਂਦੀ ਏ ਪਰ ਬੋਲਦੀ ਕੁਝ ਨਹੀਂ, ਉਸੇ ਤਰ੍ਹਾਂ ਵੇਖਦੀ ਰਹਿੰਦੀ ਹੈ। ਸੰਗਰਾਮ ਕਹਿੰਦਾ, ਹੁਣ ਕੀ ਏ, ਹੁਣ ਮੈਂ ਕੀ ਕਰਤਾ, ਐਵੇਂ ਡਰਾਈ ਕਿਉਂ ਜਾਨੀ ਏ ਸਾਹਮਣੇ ਬੈਠੀ? ਸੰਗਰਾਮ ਭੋਲਾ ਜਿਹਾ ਮੂੰਹ ਬਣਾ ਕੇ ਕਹਿੰਦਾ ਹੈ। ਸਿਫਤ ਕਹਿੰਦੀ, ਕਮਾਲ ਦਾ ਮੁੰਡਾ ਏ ਤੂੰ, ਮੈਨੂੰ ਲੱਗਿਆ ਸੀ ਤੂੰ ਕੋਈ ਸੀਰੀਅਸ ਗੱਲ ਕਰਨ ਲਈ ਬੁਲਾਇਆ ਹੋਵੇਗਾ, ਪਰ ਤੂੰ ਤਾਂ ਇੱਥੇ ਮਜ਼ੇ ਨਾਲ ਕੌਫੀ ਪੀ ਪੀ ਜਾਨਾ ਏ। ਹੱਥਾਂ ਦੇ ਇਸ਼ਾਰਿਆਂ ਨਾਲ ਗੱਲ ਕਰਦੀ ਹੈ। ਸੰਗਰਾਮ ਕਹਿੰਦਾ, ਮੈਨੂੰ ਤੇਰੇ ਨਾਲ ਵਿਆਹ ਕਰਵਾਉਣਾ ਪੈਣਾ, ਇਸ ਤੋਂ ਵੱਧ ਸੀਰੀਅਸ ਗੱਲ ਕੀ ਹੋ ਸਕਦੀ ਹੈ? ਉਹ ਹੱਸਦਾ ਹੈ। ਸਿਫਤ ਕਹਿੰਦੀ, ਮੈਨੂੰ ਵੀ ਕੋਈ ਸ਼ੌਂਕ ਨਹੀਂ ਤੇਰੇ ਨਾਲ ਵਿਆਹ ਕਰਵਾਉਣ ਦਾ, ਜੇ ਮੇਰਾ ਉਹ ਆ ਗਿਆ ਤਾਂ ਮੈਂ ਤੈਨੂੰ ਉਦੋਂ ਹੀ ਛੱਡ ਦੇਣਾ। ਗੁੱਸੇ ਵਾਲਾ ਮੂੰਹ ਬਣਾ ਕੇ ਕਹਿੰਦੀ ਹੈ। ਸੰਗਰਾਮ ਕਹਿੰਦਾ, ਤੇ ਜੇ ਮੇਰੀ ਸਪਨੋਂ ਕੀ ਰਾਣੀ ਮੈਨੂੰ ਮਿਲ ਗਈ ਨਾ, ਤਾਂ ਮੈਂ ਤਾਂ ਤੈਨੂੰ ਲਾਵਾਂ ਤੇ ਬੈਠੀ ਨੂੰ ਛੱਡ ਕੇ ਭੱਜ ਜਾਣਾ। ਹੱਸਦਾ ਹੋਇਆ ਕਹਿੰਦਾ ਹੈ। ਉਹ ਦੋਵੇਂ ਜਾਣੇ ਗੱਲਾਂ-ਗੱਲਾਂ ਵਿੱਚ ਆਪਣੇ ਆਪਣੇ ਦਿਲ ਦਾ ਹਾਲ ਇੱਕ ਦੂਜੇ ਨੂੰ ਦੱਸ ਦਿੰਦੇ ਹਨ ਤੇ ਨਾਲ-ਨਾਲ ਝੂਠੀ ਮੂਠੀ ਲੜਦੇ ਵੀ ਹਨ। ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਉਹ ਇੱਕ ਦੂਜੇ ਨੂੰ ਪਿਆਰ ਕਰਦੇ ਹਨ ਕਿ ਨਹੀਂ। ਉਹਨਾਂ ਨੂੰ ਇਸ ਤਰ੍ਹਾਂ ਗੱਲਾਂ ਕਰਦਿਆਂ ਦੋ ਅੱਖਾਂ ਦੇਖ ਰਹੀਆਂ ਹਨ ਤੇ ਦੋ ਕੰਨ ਬੜੇ ਧਿਆਨ ਨਾਲ ਉਹਨਾਂ ਦੀਆਂ ਗੱਲਾਂ ਸੁਣ ਰਹੇ ਹਨ। ਉਹ ਦੋਵੇਂ ਜਣੇ ਇਸ ਗੱਲ ਤੋਂ ਅਣਜਾਣ ਹੁੰਦੇ ਹਨ ਕਿ ਕੋਈ ਕੱਲ੍ਹ ਦਾ ਹੀ ਉਹਨਾਂ ਦਾ ਪਿੱਛਾ ਕਰ ਰਿਹਾ ਸੀ। ਉਹ ਆਪਣੀ ਮਸਤੀ ਵਿੱਚ ਗੱਲਾਂ ਬਾਤਾਂ ਕਰਦੇ ਰਹਿੰਦੇ ਹਨ ਤੇ ਫੇਰ ਉੱਠ ਕੇ ਚਲੇ ਜਾਂਦੇ ਹਨ। ਉਹਨਾਂ ਦੀ ਇਹ ਮੁਲਾਕਾਤ ਕਿਸੇ ਫੋਨ ਦੇ ਕੈਮਰੇ ਵਿੱਚ ਕੈ ਕੈਦ ਹੋ ਜਾਂਦੀ ਹੈ। ਦੂਜੇ ਪਾਸੇ ਸ਼ਮਸ਼ੇਰ ਸਿੰਘ ਅੱਕੀ ਪਲਾਹੀ ਹੱਥ ਪੈਰ ਮਾਰ ਰਿਹਾ ਹੁੰਦਾ ਹੈ ਕਿ ਬਲਦੇਵ, ਸੰਗਰਾਮ ਜਾਂ ਗੁਲਜ਼ਾਰ ਦੀ ਕੋਈ ਨਾ ਕੋਈ ਕਮਜ਼ੋਰੀ ਤਾਂ ਉਸਦੇ ਹੱਥ ਲੱਗੇ ਤੇ ਉਹ ਆਪਣੇ ਪਲਾਨ ਨੂੰ ਅੰਜਾਮ ਦੇ ਸਕੇ। ਉਹ ਸੋਚਾਂ ਵਿੱਚ ਗੁੰਮ ਹੋਇਆ ਹੁੰਦਾ ਹੈ ਤੇ ਉਸ ਨੂੰ ਪਤਾ ਲੱਗਦਾ ਹੈ ਕਿ ਕਦੋਂ ਦਾ ਉਸਦਾ ਫੋਨ ਆ ਰਿਹਾ ਹੁੰਦਾ ਹੈ। ਵਿੱਕੀ ਉਸ ਨੂੰ ਮੋਢੇ ਤੋਂ ਹਿਲਾਉਂਦਾ ਹੈ।
ਵਿੱਕੀ ਕਹਿੰਦਾ, ਡੈਡ ਡੈਡ ਕਿੱਥੇ ਗਵਾਚੇ ਹੋ? ਫੋਨ ਫੜਾਉਂਦਾ ਹੋਇਆ, ਕਦੋਂ ਦਾ ਤੁਹਾਡਾ ਫੋਨ ਵੱਜ ਰਿਹਾ ਹੈ, ਆਹ ਫੜੋ, ਹੁਣ ਕੱਟਿਆ ਗਿਆ, ਫੇਰ ਆ ਜਾਊਗਾ। ਸ਼ਮਸ਼ੇਰ ਸਿੰਘ ਕਹਿੰਦਾ, ਕਿਸ ਦਾ ਫੋਨ ਏ? ਸੋਚਾਂ ਦੀ ਲੜੀ ਟੁੱਟਦੀ ਹੈ। ਵਿੱਕੀ ਕਹਿੰਦਾ, ਪਤਾ ਨਹੀਂ, ਅਨਨੋਨ ਨੰਬਰ ਹੈ। ਸ਼ਮਸ਼ੇਰ ਸਿੰਘ ਫੋਨ ਫੜ ਕੇ ਨੰਬਰ ਵੇਖਣ ਲੱਗ ਜਾਂਦਾ ਹੈ। ਇੰਨੇ ਨੂੰ ਦੁਬਾਰਾ ਰਿੰਗ ਵੱਜਦੀ ਹੈ ਤੇ ਉਹ ਫੋਨ ਚੁੱਕ ਕੇ ਕੰਨ ਨਾਲ ਲਗਾ ਲੈਂਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਹੈਲੋ, ਹਾਂਜੀ ਕੌਣ? ਆਵਾਜ਼ ਆਉਂਦੀ ਹੈ, ਸਤਿ ਸ੍ਰੀ ਅਕਾਲ ਹੋਣ ਵਾਲੇ ਮੰਤਰੀ ਸਾਹਿਬ। ਸ਼ਮਸ਼ੇਰ ਸਿੰਘ ਕਹਿੰਦਾ, ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਆਹ ਹੋਣ ਵਾਲੇ ਮੰਤਰੀ ਦਾ ਕੀ ਮਤਲਬ? ਮੈਂ ਸਾਬਕਾ ਮੰਤਰੀ ਹਾਂ। ਉਹ ਗੁੱਸੇ ਨਾਲ ਮਨ ਵਿੱਚ ਹੀ ਕਹਿੰਦਾ ਹੈ, ਹੁਣ ਵਾਲਾ ਨਹੀਂ ਬਣਦਾ ਲੱਗਦਾ। ਆਵਾਜ਼, ਗੁੱਸਾ ਕਿਉਂ ਕਰਦੇ ਹੋ ਮੰਤਰੀ ਸਾਹਿਬ, ਮੈਂ ਕਿਹੜਾ ਕੁਛ ਗਲਤ ਕਿਹਾ? ਸ਼ਮਸ਼ੇਰ ਸਿੰਘ ਕਹਿੰਦਾ, ਉਹ ਤੂੰ ਹੈ ਕੌਣ? ਐਵੇਂ ਨਾ ਟਾਈਮ ਚੱਕ, ਮੇਰਾ ਅੱਗੇ ਦਿਮਾਗ ਬੜਾ ਖਰਾਬ ਹੈ, ਕਿਤੇ ਮੇਰੇ ਤੋਂ ਮਾਂ ਭੈਣ ਇੱਕ ਨਾ ਕਰਾ ਲਵੀਂ, ਰੱਖ ਫੋਨ। ਉਹ ਚੀਕਦਾ ਹੈ। ਆਵਾਜ਼, ਕਾਮ ਡਾਊਨ ਮੰਤਰੀ ਸਾਹਿਬ, ਕਾਮ ਡਾਊਨ, ਇੰਨਾ ਗੁੱਸਾ ਸਿਹਤ ਲਈ ਠੀਕ ਨਹੀਂ ਹੈ। ਮੈਂ ਤਾਂ ਤੁਹਾਡੇ ਫਾਇਦੇ ਦੀ ਗੱਲ ਕਰਨ ਲਈ ਫੋਨ ਕੀਤਾ ਸੀ, ਪਰ ਤੁਸੀਂ ਤਾਂ ਅੱਗੋਂ ਵੱਢ ਖਾਣ ਨੂੰ ਪੈਂਦੇ ਹੋ। ਸ਼ਮਸ਼ੇਰ ਸਿੰਘ ਕਹਿੰਦਾ, ਤੂੰ ਸਿੱਧਾ ਮੁੱਦੇ ਤੇ ਆ। ਗੱਲ ਇਹ ਆ। ਆਵਾਜ਼, ਲਓ ਜੀ ਮੁੱਦੇ ਤੇ ਆ ਜਾਂਦੇ ਹਾਂ ਬਈ ਸਿਫਤ ਤੇ ਸੰਗਰਾਮ ਦਾ ਵਿਆਹ ਵੱਜ ਗਿਆ ਏ। ਸ਼ਮਸ਼ੇਰ ਸਿੰਘ ਕਹਿੰਦਾ, ਤੇ ਇਹਦੇ ਵਿੱਚ ਮੇਰਾ ਕੀ ਫਾਇਦਾ? ਗੁੱਸੇ ਦੇ ਨਾਲ। ਆਵਾਜ਼ ਕਹਿੰਦੀ, ਫੇਰ ਗੁੱਸਾ, ਅੱਗੇ ਤਾਂ ਸੁਣ ਲਓ। ਸ਼ਮਸ਼ੇਰ ਸਿੰਘ ਕਹਿੰਦਾ, ਸੁਣਾ। ਚੋਰੀ ਚੋਰੀ ਵਿੱਕੀ ਵੱਲ ਵੇਖਦਾ ਹੈ ਜੋ ਖੜ੍ਹਾ ਸਾਰੀਆਂ ਗੱਲਾਂ ਸੁਣ ਰਿਹਾ ਹੈ ਤੇ ਆਪਣੇ ਪਿਓ ਦੇ ਚਿਹਰੇ ਦੇ ਹਾਵ ਭਾਵ ਵੇਖ ਕੇ ਅੰਦਾਜ਼ਾ ਲਗਾ ਰਿਹਾ ਹੈ ਕਿ ਉਹ ਕਿਸ ਨਾਲ ਗੱਲ ਕਰ ਰਿਹਾ ਹੈ। ਆਵਾਜ਼ ਕਹਿੰਦੀ, ਬੇਸ਼ੱਕ ਉਹਨਾਂ ਦੋਵਾਂ ਦਾ ਵਿਆਹ ਵੱਜ ਗਿਆ ਹੈ, ਪਰ ਉਹ ਇੱਕ ਦੂਜੇ ਨੂੰ ਪਿਆਰ ਨਹੀਂ ਕਰਦੇ। ਸ਼ਮਸ਼ੇਰ ਸਿੰਘ ਕਹਿੰਦਾ, ਹੋਰ ਕੋਈ ਝੂਠ? ਆਵਾਜ਼ ਕਹਿੰਦੀ, ਮੈਨੂੰ ਪਤਾ ਸੀ ਤੁਸੀਂ ਮੇਰੇ ਤੇ ਯਕੀਨ ਨਹੀਂ ਕਰਨਾ, ਇਸ ਕਰਕੇ ਮੈਂ ਸਬੂਤ ਵੀ ਭੇਜ ਦਿੱਤੇ ਹਨ। ਆਪਦਾ WhatsApp check ਕਰੋ ਤੇ ਫਿਰ ਮੈਨੂੰ ਕਾਲ ਬੈਕ ਕਰੋ। ਸ਼ਮਸ਼ੇਰ ਸਿੰਘ ਜਲਦੀ ਨਾਲ ਫੋਨ ਕੱਟ ਕੇ WhatsApp ਖੋਲ੍ਹ ਕੇ ਅਨਨੋਨ ਨੰਬਰ ਤੋਂ ਆਈ ਵੀਡੀਓ ਵੇਖਣ ਲੱਗ ਜਾਂਦਾ ਹੈ। ਉਸਦੇ ਚਿਹਰੇ ਤੇ ਖੁਸ਼ੀ ਆ ਜਾਂਦੀ ਹੈ। ਉਹ ਦੁਬਾਰਾ ਉਸੇ ਨੰਬਰ ਤੇ ਕਾਲ ਕਰਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਕੌਣ ਹੈ ਤੂੰ? ਇਹ ਵੀਡੀਓ ਕਿੱਥੋਂ ਆਈ ਤੇਰੇ ਕੋਲ? ਉਤਸੁਕ ਹੁੰਦਾ ਹੋਇਆ ਕਹਿੰਦਾ ਹੈ।
ਆਵਾਜ਼ ਕਹਿੰਦੀ, ਇਹ ਸਭ ਛੱਡੋ, ਤੁਸੀਂ ਇਹ ਦੱਸੋ ਕੁਛ ਵੀਡੀਓ ਦੇ ਵਿੱਚ ਤੁਹਾਡੇ ਮਤਲਬ ਦਾ ਹੈ? ਸ਼ਮਸ਼ੇਰ ਸਿੰਘ ਕਹਿੰਦਾ ਹੈ, ਬਹੁਤ ਕੁਛ ਹੈ, ਪਰ ਇਹ ਤਾਂ ਅਧੂਰੀ ਜਾਣਕਾਰੀ ਹੈ। ਆਵਾਜ਼ ਕਹਿੰਦੀ, ਸਬਰ ਰੱਖੋ, ਪੂਰੀ ਜਾਣਕਾਰੀ ਵੀ ਬਹੁਤ ਜਲਦ ਤੁਹਾਨੂੰ ਮਿਲ ਜਾਵੇਗੀ। ਪਰ ਪਰ ਮੈਨੂੰ ਕੀ ਮਿਲੇਗਾ ਬਦਲੇ ਵਿੱਚ? ਸ਼ਮਸ਼ੇਰ ਸਿੰਘ ਕਹਿੰਦਾ, ਤੈਨੂੰ ਵੀ ਖੁਸ਼ ਕਰ ਦੇਵਾਂਗੇ, ਮੂੰਹੋਂ ਮੰਗਿਆ ਇਨਾਮ ਮਿਲੇਗਾ। ਉਹ ਹੱਸਦਾ ਹੈ। ਆਵਾਜ਼ ਕਹਿੰਦੀ, ਠੀਕ ਹੈ, ਫਿਰ ਮੇਰੇ ਅਗਲੇ ਫੋਨ ਦਾ ਇੰਤਜ਼ਾਰ ਕਰੋ, ਬਹੁਤ ਜਲਦ ਨਵੀਂ ਜਾਣਕਾਰੀ ਦੇ ਨਾਲ ਮਿਲਦੇ ਹਾਂ। ਫੋਨ ਕੱਟਿਆ ਜਾਂਦਾ ਹੈ। ਸ਼ਮਸ਼ੇਰ ਸਿੰਘ ਉੱਚੀ ਉੱਚੀ ਹੱਸਣ ਲੱਗ ਜਾਂਦਾ ਹੈ। ਵਿੱਕੀ ਤੇ ਸਿਮਰਨ ਉਸ ਨੂੰ ਪੁੱਛਦੇ ਹਨ ਕਿ ਕੀ ਹੋਇਆ? ਵਿੱਕੀ ਕਹਿੰਦਾ, ਡੈਡ ਕੀ ਹੋਇਆ, ਕਿਸ ਦਾ ਫੋਨ ਸੀ? ਸ਼ਮਸ਼ੇਰ ਸਿੰਘ ਕਹਿੰਦਾ, ਇਹ ਤਾਂ ਨਹੀਂ ਪਤਾ ਕਿ ਕਿਸ ਦਾ ਸੀ, ਪਰ ਹੈ ਆਪਣੇ ਮਤਲਬ ਦਾ ਸੀ। ਦੋਨਾਂ ਘਰਾਂ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਹਰ ਕੋਈ ਭੱਜਾ ਫਿਰਦਾ ਹੈ। ਪਰਮਜੀਤ ਕੌਰ ਬਲਦੇਵ ਸਿੰਘ ਨੂੰ ਬਰੀ ਬਣਾਉਣ ਜਾਣ ਲਈ ਕਹਿੰਦੀ ਹੈ ਤਾਂ ਉਹ ਕਹਿੰਦਾ ਹੈ ਕਿ ਅਸੀਂ ਬੰਦਿਆਂ ਦੇ ਨਾਲ ਕੀ ਕਰਨਾ, ਤੁਸੀਂ ਜਾ ਕੇ ਬਣਾ ਲਿਆਓ, ਪੈਸੇ ਮੈਂ ਭੇਜ ਦੇਵਾਂਗਾ ਬਜਾਜ ਨੂੰ। ਪਰਮਜੀਤ ਕੌਰ ਨੂੰ ਉਸ ਦੀ ਗੱਲ ਠੀਕ ਲੱਗਦੀ ਹੈ ਤੇ ਉਹ ਏਕਮ ਕੋਲ ਜਾਂਦੀ ਹੈ। ਪਰਮਜੀਤ ਕੌਰ ਕਹਿੰਦੀ, ਏਕਮ ਪੁੱਤਰ, ਤੇਰੇ ਡੈਡੀ ਕਹਿੰਦੇ ਤੁਸੀਂ ਬਰੀ ਬਣਾ ਲਿਆਇਓ ਜਾ ਕੇ, ਚੱਲੀਏ ਆਪਾਂ? ਏਕਮ ਕਹਿੰਦੀ, ਮੰਮੀ ਹੁਣ ਉਹ ਪੁਰਾਣਾ ਜ਼ਮਾਨਾ ਤਾਂ ਨਹੀਂ ਵੀ ਕੁੜੀਆਂ ਸੱਸਾਂ ਜੇਠਾਣੀਆਂ ਦੇ ਕੀਤੇ ਪਸੰਦ ਸੂਟ ਪਾਉਣਗੀਆਂ, ਕਿਉਂ ਨਾ ਆਪਾਂ ਸਿਫਤ ਨੂੰ ਵੀ ਨਾਲ ਲੈ ਚੱਲੀਏ, ਆਪੇ ਆਪ ਦੀ ਪਸੰਦ ਦੇ ਸੂਟ ਲੈ ਲਊਗੀ। ਪਰਮਜੀਤ ਕੌਰ ਕਹਿੰਦੀ, ਹਾਂ ਗੱਲ ਤਾਂ ਤੇਰੀ ਸਹੀ ਹੈ। ਥੋੜ੍ਹਾ ਕੁ ਸੋਚ ਕੇ ਕਹਿੰਦੀ ਹੈ, ਫਿਰ ਮੈਂ ਵੀ ਨਾਲ ਕੀ ਕਰਨਾ, ਤੁਸੀਂ ਦੋਵੇਂ ਭੈਣਾਂ ਜਾ ਕੇ ਬਣਾ ਲਿਆਓ ਜਿਵੇਂ ਦੇ ਪਸੰਦ ਨੇ, ਨਾਲ ਸੰਗਰਾਮ ਨੂੰ ਵੀ ਲੈ ਜਾ, ਮੈਂ ਉਨੀ ਦੇਰ ਹੋਰ ਕੰਮ ਨਿਪਟਾ ਲਵਾਂ। ਏਕਮ ਕਹਿੰਦੀ, ਉਹ ਖੁਸ਼ ਹੋ ਜਾਂਦੀ ਹੈ, ਹਾਂ ਮੰਮੀ ਜੀ ਇਹ ਠੀਕ ਹੈ, ਮੈਂ ਹੁਣੇ ਸਿਫਤ ਨੂੰ ਫੋਨ ਕਰਦੀ ਹਾਂ। ਏਕਮ ਸਿਫਤ ਨੂੰ ਫੋਨ ਕਰਕੇ ਕੱਪੜੇ ਦੀ ਦੁਕਾਨ 'ਤੇ ਬੁਲਾ ਲੈਂਦੀ ਹੈ ਤੇ ਸੰਗਰਾਮ ਨੂੰ ਨਾਲ ਲੈ ਕੇ ਆਪ ਵੀ ਚਲੀ ਜਾਂਦੀ ਹੈ। ਤਿੰਨੇ ਜਣੇ ਸੂਟ ਵਗੈਰਾ ਬਣਾਉਂਦੇ ਹਨ ਤੇ ਫਿਰ ਕੁਝ ਖਾਣ ਪੀਣ ਲਈ ਰੈਸਟੋਰੈਂਟ ਵਿੱਚ ਚਲੇ ਜਾਂਦੇ ਹਨ। ਏਕਮ ਕਹਿੰਦੀ, ਸੰਗਰਾਮ ਵੀਰੇ ਇੱਕ ਕੰਮ ਕਰੋਗੇ? ਝਿਜਕਦੀ ਹੋਈ ਸੰਗਰਾਮ ਵੱਲ ਵੇਖ ਕੇ ਕਹਿੰਦੀ ਹੈ। ਸੰਗਰਾਮ ਕਹਿੰਦਾ, ਹਾਂਜੀ ਹਾਂਜੀ ਜ਼ਰੂਰ ਦੱਸੋ। ਏਕਮ ਕਹਿੰਦੀ, ਮੈਂ ਨਾ ਬੁਟੀਕ 'ਤੇ ਸੂਟ ਦਿੱਤਾ ਸੀ ਭੀੜੇ ਬਾਜ਼ਾਰ ਵਿੱਚ, ਉੱਥੋਂ ਸੂਟ ਫੜ ਲਿਆਓ, ਬਸ ਦਸ ਮਿੰਟ ਦਾ ਕੰਮ ਏ, ਉਨੀ ਦੇਰ ਅਸੀਂ ਇੱਥੇ ਬੈਠ ਕੇ ਗੱਲਾਂ ਕਰਦੀਆਂ ਹਾਂ। ਸੰਗਰਾਮ ਕਹਿੰਦਾ, ਹਾਂਜੀ ਭਾਬੀ ਠੀਕ ਹੈ, ਤੁਸੀਂ ਕਰੋ ਗੱਲਾਂ, ਮੈਂ ਆਇਆ। ਗੱਡੀ ਦੀ ਚਾਬੀ ਫੜਾ ਕੇ ਚਲਾ ਜਾਂਦਾ ਹੈ।
ਏਕਮ ਕਹਿੰਦੀ, ਖਾਣ ਪੀਣ ਲਈ ਆਰਡਰ ਕਰਦੇ ਹਾਂ। ਏਕਮ ਖਾਣ ਪੀਣ ਲਈ ਆਰਡਰ ਕਰਕੇ ਆ ਕੇ ਸਿਫਤ ਕੋਲ ਬੈਠ ਜਾਂਦੀ ਹੈ। ਏਕਮ ਕਹਿੰਦੀ, ਹਾਂ ਬਈ ਸਿਫਤ ਕੌਰ, ਕਿਵੇਂ ਚੱਲਦੀਆਂ ਤਿਆਰੀਆਂ ਵਿਆਹ ਦੀਆਂ? ਸਿਫਤ ਕਹਿੰਦੀ, ਬਸ ਦੀਦੀ ਚੱਲੀ ਹੀ ਜਾਂਦੀਆਂ ਨੇ, ਤੁਹਾਡੇ ਸਾਹਮਣੇ ਹੀ ਆ, ਟਾਈਮ ਥੋੜ੍ਹਾ ਏ ਤੇ ਕੰਮ ਜ਼ਿਆਦਾ ਨੇ। ਏਕਮ ਕਹਿੰਦੀ, ਸਿਫਤ ਕੁੜੇ ਮੈਨੂੰ ਤਾਂ ਇੱਕ ਗੱਲ ਦੀ ਬੜੀ ਟੈਨਸ਼ਨ ਲੱਗੀ ਹੋਈ ਐ। ਦੁਖੀ ਜਿਹਾ ਮੂੰਹ ਬਣਾ ਕੇ ਕਹਿੰਦੀ ਹੈ। ਸਿਫਤ ਕਹਿੰਦੀ, ਕਾਹਦੀ ਟੈਨਸ਼ਨ ਦੀਦੀ? ਏਕਮ ਕਹਿੰਦੀ, ਉਹ ਤੂੰ ਕਿਹਾ ਸੀ ਨਾ ਕਿ ਤੁਹਾਡੇ ਕੋਲ ਵਿਆਹ ਤੋਂ ਬਿਨਾਂ ਹੋਰ ਕੋਈ ਆਪਸ਼ਨ ਨਹੀਂ ਸੀ, ਅੱਗੋਂ ਤੂੰ ਗੱਲ ਦੱਸੀ ਹੀ ਨਹੀਂ, ਤਾਂ ਮੈਨੂੰ ਟੈਨਸ਼ਨ ਹੋ ਰਹੀ ਸੀ, ਪਤਾ ਨਹੀਂ ਕੀ ਗੱਲ ਸੀ। ਸਿਫਤ ਕਹਿੰਦੀ, ਅੱਛਾ, ਉਹ ਤਾਂ ਮੈਂ ਐਵੇਂ ਹੀ ਕਹਿ ਦਿੱਤਾ ਸੀ। ਸਿਫਤ ਗੱਲ ਲੁਕਾਉਂਦੀ ਹੈ। ਏਕਮ ਕਹਿੰਦੀ, ਨਹੀਂ ਮੈਨੂੰ ਪਤਾ ਕੁਝ ਤਾਂ ਹੈ, ਮੇਰੇ ਤੋਂ ਕੁਝ ਲੁਕੋ ਰਹੀ ਹੈ। ਏਕਮ ਸਿਫਤ ਦਾ ਹੱਥ ਫੜ ਲੈਂਦੀ ਹੈ। ਦੇਖ ਸਿਫਤ, ਤੂੰ ਮੇਰੀ ਨਿੱਕੀ ਭੈਣ ਹੈ, ਤੂੰ ਮੇਰੇ ਤੇ ਭਰੋਸਾ ਕਰ ਸਕਦੀ ਹੈ, ਜੇ ਕੋਈ ਗੱਲ ਹੈ ਤਾਂ ਮੈਨੂੰ ਖੁੱਲ੍ਹ ਕੇ ਦੱਸ। ਸਿਫਤ ਕਹਿੰਦੀ, ਉਹ ਦੀਦੀ ਪਹਿਲਾਂ ਮੈਂ ਸੱਚੀ ਪਰੇਸ਼ਾਨ ਸੀ, ਪਰ ਹੁਣ ਸਭ ਕੁਝ ਸੈੱਟ ਹੈ, ਮੈਂ ਤੇ ਸੰਗਰਾਮ ਨੇ ਆਪਸ ਵਿੱਚ ਖੁੱਲ੍ਹ ਕੇ ਗੱਲ ਕਰ ਲਈ ਹੈ। ਏਕਮ ਦੇ ਹੱਥ ਨੂੰ ਘੁੱਟਦੀ ਹੋਈ, ਤੁਸੀਂ ਟੈਨਸ਼ਨ ਨਾ ਲਓ ਦੀਦੀ, ਸਭ ਕੁਝ ਓਕੇ ਹੈ। ਏਕਮ ਕਹਿੰਦੀ, ਅੱਛਾ ਚੱਲ ਠੀਕ ਹੈ, ਤੇਰੀ ਮਰਜ਼ੀ, ਪਰ ਫਿਰ ਵੀ ਜੇ ਕੋਈ ਗੱਲ ਹੋਈ ਤਾਂ ਮੈਨੂੰ ਜ਼ਰੂਰ ਦੱਸੀਂ। ਸਿਫਤ ਕਹਿੰਦੀ, ਹਾਂਜੀ ਦੀਦੀ ਜ਼ਰੂਰ। ਇੰਨੀ ਦੇਰ ਨੂੰ ਵੇਟਰ ਆਰਡਰ ਲੈ ਕੇ ਆ ਜਾਂਦਾ ਹੈ ਤੇ ਉਹ ਜੋ ਦੋਵੇਂ ਜਾਣੀਆਂ ਖਾਣ ਲੱਗ ਜਾਂਦੀਆਂ ਹਨ। ਉਧਰ ਸਿਫਤ ਦੇ ਮੰਮੀ ਪਾਪਾ ਵੀ ਬਾਜ਼ਾਰੋਂ ਖਰੀਦਦਾਰੀ ਕਰਨ ਆਏ ਹੁੰਦੇ ਹਨ। ਉਹ ਸੁਨਿਆਰ ਕੋਲ ਬੈਠੇ ਹਨ। ਉਹ ਕਹਿੰਦੇ ਸਨ ਕਿ ਸਿਫਤ ਆਪਣੇ ਗਹਿਣੇ ਆਪ ਬਣਵਾਵੇ, ਪਰ ਉਹ ਮੰਨੀ ਨਹੀਂ। ਕਹਿੰਦੀ, ਮੈਨੂੰ ਨਹੀਂ ਕੋਈ ਇੰਟਰਸਟ, ਤੁਸੀਂ ਆਪ ਹੀ ਬਣਾ ਲਵੋ। ਇਸ ਕਰਕੇ ਉਹ ਦੋਵੇਂ ਜੀ ਇਕੱਲੇ ਹੀ ਆ ਗਏ ਸੀ। ਸੁਨਿਆਰਾ ਉਹਨਾਂ ਨੂੰ ਗਹਿਣੇ ਦਿਖਾ ਰਿਹਾ ਹੈ। ਗੁਲਜ਼ਾਰ ਸਿੰਘ ਕਹਿੰਦਾ, ਆਹ ਦੇਖ ਅਨਾਮਿਕਾ, ਆਹ ਸੈੱਟ ਕਿਵੇਂ ਲੱਗਾ? ਇੱਕ ਹਾਰ ਦਿਖਾ ਕੇ ਪੁੱਛਦਾ ਹੈ। ਅਨਾਮਿਕਾ ਕਹਿੰਦੀ, ਬਹੁਤ ਸੋਹਣਾ ਏ, ਪਰ ਹੌਲਾ। ਹੱਥ ਵਿੱਚ ਫੜ ਕੇ ਉਹ ਵੇਖਦੀ ਹੈ। ਸੁਨਿਆਰਾ ਕਹਿੰਦਾ, ਤੁਸੀਂ ਪਸੰਦ ਕਰੋ ਭੈਣ ਜੀ, ਭਾਰਾ ਤਾਂ ਜਿੰਨਾ ਕਹੋਗੇ ਬਣਾ ਦੇਵਾਂਗੇ। ਥੋੜ੍ਹਾ ਜਿਹਾ ਝਿਜਕ ਕੇ ਕਹਿੰਦਾ, ਵੈਸੇ ਅਗਲੇ ਘਰ ਹੀ ਚਲਾ ਜਾਣਾ ਇਹ ਸਭ, ਇਸ ਕਰਕੇ ਇੰਨਾ ਭਾਰਾ ਬਣਾਉਣਾ ਠੀਕ ਨਹੀਂ, ਬਾਕੀ ਜਿਵੇਂ ਤੁਹਾਡੀ ਮਰਜ਼ੀ, ਅਸੀਂ ਤਾਂ ਜਿਵੇਂ ਕਹੋਗੇ ਉਵੇਂ ਹੀ ਕਰ ਦੇਵਾਂਗੇ। ਗੁਲਜ਼ਾਰ ਸਿੰਘ ਕਹਿੰਦਾ, ਜਿੰਨੇ ਮੈਡਮ ਜੀ ਕਹਿੰਦੇ ਨੇ ਉਨਾ ਹੀ ਭਾਰਾ ਕਰ ਦਿਓ। ਫਿਰ ਹੌਲੀ ਜਿਹੀ ਅਨਾਮਿਕਾ ਦੇ ਨੇੜੇ ਹੋ ਕੇ ਕਹਿੰਦਾ ਹੈ, ਇਹਨੂੰ ਕੀ ਦੱਸੀਏ ਬਈ ਅਗਲੇ ਘਰ ਨੂੰ ਕੁਝ ਨਹੀਂ ਦੇਣਾ ਅਸੀਂ, ਇਹ ਸਾਰਾ ਕੁਝ ਮੁੜ ਕੇ ਸਾਡੇ ਘਰ ਹੀ ਆ ਜਾਣਾ ਏ। ਹੱਸਦਾ ਹੋਇਆ।
ਅਨਾਮਿਕਾ ਕਹਿੰਦੀ, ਆਹੋ। ਦੋਵੇਂ ਜਣੇ ਇੱਕ ਦੂਜੇ ਵੱਲ ਵੇਖ ਕੇ ਹੱਸਦੇ ਹਨ ਤੇ ਫੇਰ ਗਹਿਣੇ ਵੇਖਣ ਲੱਗ ਜਾਂਦੇ ਹਨ। ਸਿਫਤ ਫੋਨ ਤੇ ਟਾਈਮ ਵੇਖਦੀ ਹੈ ਤੇ ਫਿਰ ਟੈਨਸ਼ਨ ਵਿੱਚ ਬਾਰ-ਬਾਰ ਫੋਨ ਲਗਾਉਂਦੀ ਹੈ। ਏਕਮ ਕਹਿੰਦੀ, ਕੀ ਹੋਇਆ ਸਿਫਤ, ਪਰੇਸ਼ਾਨ ਜਿਹੀ ਲੱਗ ਰਹੀ ਆ? ਸਿਫਤ ਕਹਿੰਦੀ, ਦੀਦੀ ਉਹ ਸੰਗਰਾਮ ਕਿਉਂ ਨਹੀਂ ਆਇਆ ਅਜੇ ਤੱਕ, ਫੋਨ ਵੀ ਬੰਦ ਆ ਰਿਹਾ। ਪਰੇਸ਼ਾਨ ਹੁੰਦੀ ਹੋਈ ਕਹਿੰਦੀ ਹੈ। ਏਕਮ ਕਹਿੰਦੀ, ਉਹ ਕੁਝ ਨਹੀਂ ਹੁੰਦਾ ਯਾਰ, ਆ ਜਾਊਗਾ, ਐਨੀ ਟੈਨਸ਼ਨ ਕਿਉਂ ਲੈ ਰਹੀ ਹੈ, ਕੋਈ ਯਾਰ ਬੇਲੀ ਮਿਲ ਗਿਆ ਹੋਊ। ਸਿਫਤ ਕਹਿੰਦੀ, ਪਰ ਦੀਦੀ ਫੋਨ ਕਿਉਂ ਬੰਦ ਆ ਰਿਹਾ ਹੈ, ਮੈਨੂੰ ਤਾਂ ਘਬਰਾਹਟ ਹੋ ਰਹੀ ਹੈ। ਪਰੇਸ਼ਾਨ ਹੋਈ ਫਿਰ ਫੋਨ ਲਗਾਉਣ ਲੱਗ ਜਾਂਦੀ ਹੈ। ਏਕਮ ਕਹਿੰਦੀ, ਵਿਆਹ ਤੋਂ ਪਹਿਲਾਂ ਹੀ ਇੰਨਾ ਕੰਟਰੋਲ, ਬਾਅਦ ਵਿੱਚ ਤੂੰ ਬਾਅਦ ਵਿੱਚ ਤਾਂ ਤੂੰ ਨਹੀਂ ਕਰਨ ਦੇਣੀ ਸਾਡੇ ਮੁੰਡੇ ਨੂੰ। ਸਿਫਤ ਹਲਕਾ ਜਿਹਾ ਮੁਸਕਰਾਉਂਦੀ ਹੈ। ਉਹ ਦੋਵੇਂ ਜਣੀਆਂ ਉੱਥੇ ਬੈਠੀਆਂ ਵੇਟ ਕਰਦੀਆਂ ਰਹਿੰਦੀਆਂ ਹਨ। ਦੇਖਦੇ ਦੇਖਦੇ ਤਿੰਨ ਘੰਟੇ ਨਿਕਲ ਜਾਂਦੇ ਹਨ, ਪਰ ਸੰਗਰਾਮ ਵਾਪਸ ਨਹੀਂ ਆਉਂਦਾ, ਨਾ ਹੀ ਉਸਦਾ ਫੋਨ ਲੱਗਦਾ ਹੈ। ਉਹ ਦੋਵੇਂ ਜਣੀਆਂ ਹੋਰ ਵੀ ਜ਼ਿਆਦਾ ਘਬਰਾ ਜਾਂਦੀਆਂ ਹਨ। ਏਕਮ ਤੇ ਸਿਫਤ ਸੰਗਰਾਮ ਨੂੰ ਲੈ ਕੇ ਕਾਫੀ ਪਰੇਸ਼ਾਨ ਹਨ। ਸਿਫਤ ਕਹਿੰਦੀ ਹੈ ਕਿ ਆਪਾਂ ਨੂੰ ਹੋਰ ਵੇਟ ਨਹੀਂ ਕਰਨੀ ਚਾਹੀਦੀ। ਸਿਫਤ ਵਾਰ-ਵਾਰ ਏਕਮ ਨੂੰ ਸੰਗਰਾਮ ਨੂੰ ਲੱਭਣ ਜਾਣ ਲਈ ਕਹਿੰਦੀ ਹੈ। ਇਸ ਕਰਕੇ ਉਹ ਬੁਟੀਕ ਤੇ ਦੇਖਣ ਜਾਂਦੀਆਂ ਹਨ, ਪਰ ਬੁਟੀਕ ਵਾਲੀ ਕਹਿੰਦੀ ਹੈ ਕਿ ਉਹ ਤਾਂ ਸੂਟ ਲੈ ਕੇ ਕਦੋਂ ਦਾ ਚਲਾ ਗਿਆ। ਉਹ ਦੋਵੇਂ ਹੋਰ ਵੀ ਪਰੇਸ਼ਾਨ ਹੋ ਜਾਂਦੀਆਂ ਹਨ। ਸਿਫਤ ਕਹਿੰਦੀ, ਦੀਦੀ ਮੈਨੂੰ ਲੱਗਦਾ ਪੱਕਾ ਸੰਗਰਾਮ ਕਿਸੇ ਮੁਸੀਬਤ ਵਿੱਚ ਹੈ, ਆਪਾਂ ਨੂੰ ਘਰ ਦੱਸਣਾ ਚਾਹੀਦਾ ਏ। ਉਹ ਫੋਨ ਲਗਾਉਂਦੀ ਹੈ। ਏਕਮ ਕਹਿੰਦੀ, ਨਹੀਂ ਸਿਫਤ, ਐਵੇਂ ਸਾਰਿਆਂ ਨੂੰ ਪਰੇਸ਼ਾਨ ਕਿਉਂ ਕਰਨਾ। ਫੋਨ ਹੱਥ ਵਿੱਚੋਂ ਖੋਹ ਲੈਂਦੀ ਹੈ, ਫੋਨ ਨਾ ਕਰ ਅਜੇ, ਪਹਿਲਾਂ ਆਪਾਂ ਲੱਭਦੀਆਂ, ਜੇ ਨਾ ਲੱਭਾ ਫਿਰ ਦੱਸ ਦੇਵਾਂਗੀਆਂ। ਸਿਫਤ ਕਹਿੰਦੀ, ਠੀਕ ਹੈ। ਏਕਮ ਕਹਿੰਦੀ, ਪਰ ਵਰ ਕੁਝ ਨਹੀਂ, ਤੂੰ ਚੱਲ ਮੇਰੇ ਨਾਲ। ਉਹਨੂੰ ਬਾਂਹ ਤੋਂ ਫੜ ਕੇ ਲੈ ਜਾਂਦੀ ਹੈ। ਸਿਫਤ ਵੇਖਦੀ ਹੈ ਕਿ ਏਕਮ ਐਵੇਂ ਟਾਈਮ ਪਾਸ ਕਰ ਰਹੀ ਹੈ, ਉਸ ਦਾ ਧਿਆਨ ਸੰਗਰਾਮ ਵੱਲ ਘੱਟ ਤੇ ਆਪਣੇ ਫੋਨ ਵੱਲ ਜ਼ਿਆਦਾ ਹੈ। ਉਸ ਨੂੰ ਇਹ ਅਜੀਬ ਲੱਗਦਾ ਹੈ। ਇੰਨੇ ਨੂੰ ਸਿਫਤ ਦੇ ਫੋਨ ਤੇ ਉਸਦੇ ਪਾਪਾ ਦਾ ਫੋਨ ਆ ਜਾਂਦਾ ਹੈ। ਉਹ ਚੁੱਕਣ ਲੱਗਦੀ ਹੈ ਤਾਂ ਏਕਮ ਇਸ਼ਾਰਾ ਕਰਦੀ ਹੈ ਕਿ ਕੁਝ ਨਾ ਦੱਸੀਂ। ਸਿਫਤ ਕਹਿੰਦੀ, ਹੈਲੋ, ਹਾਂਜੀ ਪਾਪਾ। ਗੁਲਜ਼ਾਰ ਸਿੰਘ ਕਹਿੰਦਾ, ਹਾਂ ਸਿਫਤ ਬੇਟਾ ਕਿੱਥੇ ਆ, ਨਾਲ ਕੌਣ ਆ ਤੇਰੇ? ਸਿਫਤ ਕਹਿੰਦੀ, ਪਾਪਾ ਮੈਂ ਬਾਜ਼ਾਰ ਵਿੱਚ ਆ, ਸੰਗਰਾਮ ਤੇ ਏਕਮ ਦੀਦੀ ਮੇਰੇ ਨਾਲ ਨੇ। ਉਹ ਝੂਠ ਬੋਲਦੇ ਹੋਏ ਘਬਰਾ ਜਾਂਦੀ ਹੈ।
ਗੁਲਜ਼ਾਰ ਸਿੰਘ ਕਹਿੰਦਾ, ਅੱਛਾ। ਉਹ ਸੋਚੀਂ ਪੈ ਜਾਂਦਾ ਹੈ ਕਿ ਸਿਫਤ ਨੂੰ ਕੀ ਹੋਇਆ, ਇਹ ਝੂਠ ਕਿਉਂ ਬੋਲ ਰਹੀ ਹੈ। ਚੱਲ ਠੀਕ ਆ, ਫਿਰ ਇਉਂ ਕਰ ਬਈ, ਅਮਰ ਹਸਪਤਾਲ ਆ ਜਾ ਜਲਦੀ। ਸਿਫਤ ਕਹਿੰਦੀ, ਕਿਉਂ ਪਾਪਾ ਹਸਪਤਾਲ ਕਿਉਂ, ਕੀ ਹੋਇਆ, ਤੁਸੀਂ ਠੀਕ ਹੋ ਨਾ? ਇੱਕੋ ਦਮ ਸਵਾਲਾਂ ਦੀ ਝੜੀ ਲਗਾ ਦਿੰਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਰਿਲੈਕਸ ਬੇਟਾ ਰਿਲੈਕਸ, ਕੁਝ ਨਹੀਂ ਹੋਇਆ, ਬਸ ਤੂੰ ਜਲਦੀ ਆ ਜਾ, ਕੋਈ ਕੰਮ ਹੈ ਜ਼ਰੂਰੀ, ਤੇ ਨਾਲੇ ਇਕੱਲੀ ਆ, ਏਕਮ ਨੂੰ ਕੁਝ ਵੀ ਨਾ ਦੱਸੀਂ ਤੇ ਨਾਲ ਵੀ ਨਾ ਲੈ ਕੇ ਆਵੀਂ। ਉਹ ਜ਼ੋਰ ਕੇ ਬੋਲਦਾ ਹੈ, ਸਮਝ ਗਈ ਨਾ? ਸਿਫਤ ਕਹਿੰਦੀ, ਹਾਂਜੀ ਪਾਪਾ, ਮੈਂ ਆਈ ਬਸ ਦਸ ਮਿੰਟ ਵਿੱਚ। ਏਕਮ ਕਹਿੰਦੀ, ਕੀ ਹੋਇਆ ਸਿਫਤ, ਕੋਈ ਪ੍ਰੋਬਲਮ ਹੈ? ਸਿਫਤ ਕਹਿੰਦੀ, ਕੁਝ ਨਹੀਂ ਦੀਦੀ, ਉਹ ਪਾਪਾ ਦੀ ਤਬੀਅਤ ਥੋੜ੍ਹੀ ਖਰਾਬ ਹੋ ਗਈ ਸੀ ਤਾਂ ਉਹ ਹਸਪਤਾਲ ਆਏ ਨੇ, ਮੈਨੂੰ ਜਾਣਾ ਪੈਣਾ। ਤੁਸੀਂ ਵੀ ਹੁਣ ਘਰ ਜਾਓ ਤੇ ਜਦੋਂ ਵੀ ਸੰਗਰਾਮ ਆ ਗਿਆ ਆ ਗਿਆ ਮੈਨੂੰ ਦੱਸ ਦਿਓ ਜ਼ਰੂਰ। ਏਕਮ ਕਹਿੰਦੀ, ਹਾਂ ਹਾਂ ਸਿਫਤ ਤੂੰ ਜਾ, ਤੇਰੇ ਪਾਪਾ ਨੂੰ ਵੀ ਇਸ ਵੇਲੇ ਤੇਰੀ ਜ਼ਿਆਦਾ ਜ਼ਰੂਰਤ ਹੈ, ਸੰਗਰਾਮ ਨੇ ਤਾਂ ਆਪੇ ਹੀ ਆ ਜਾਣਾ, ਕਿਤੋਂ ਤੁਰਦੇ ਫਿਰਦੇ, ਉਹ ਕਿਹੜਾ ਨਿਆਣਾ ਏ। ਸਿਫਤ ਕਹਿੰਦੀ, ਦੀਦੀ ਤੁਸੀਂ ਕੈਬ ਕਰਕੇ ਚਲੇ ਜਾਓ ਘਰ, ਸੰਗਰਾਮ ਦੇ ਭਰੋਸੇ ਨਾ ਬੈਠੇ ਰਹੋ। ਸਿਫਤ ਚਲੇ ਜਾਂਦੀ ਹੈ ਤੇ ਏਕਮ ਉੱਥੇ ਹੀ ਖੜੀ ਰਹਿੰਦੀ ਹੈ। ਵਿੱਕੀ ਆਪਣੇ ਖੇਤ ਮੋਟਰ ਤੇ ਬੈਠਾ ਕਿਸੇ ਦਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਐਨੇ ਨੂੰ ਇੱਕ ਗੱਡੀ ਉਹਨਾਂ ਦੇ ਖੇਤ ਵੱਲ ਆਉਂਦੀ ਹੀ ਦਿਖਾਈ ਦਿੰਦੀ ਹੈ। ਵਿੱਕੀ ਖੁਸ਼ ਹੋ ਕੇ ਆਪਣੇ ਡੈਡੀ ਨੂੰ ਫੋਨ ਕਰਦਾ ਹੈ। ਵਿੱਕੀ ਕਹਿੰਦਾ, ਡੈਡੀ ਜੀ ਆਜੋ ਜਲਦੀ, ਸ਼ਿਕਾਰ ਆ ਗਿਆ। ਸ਼ਮਸ਼ੇਰ ਸਿੰਘ ਕਹਿੰਦਾ, ਹੁਣ ਆਊ ਸਵਾਦ, ਮੈਂ ਹੁਣੇ ਆਇਆ। ਗੱਡੀ ਨੇੜੇ ਆਉਂਦੀ ਹੈ ਤਾਂ ਉਸ ਵਿੱਚੋਂ ਪੰਜ ਛੇ ਮੁੰਡੇ ਨਿਕਲ ਕੇ ਆਉਂਦੇ ਹਨ। ਵਿੱਕੀ ਉਹਨਾਂ ਨੂੰ ਇਸ਼ਾਰੇ ਦੇ ਨਾਲ ਕੁਝ ਪੁੱਛਦਾ ਹੈ, ਪਰ ਉਹ ਮੂੰਹ ਹੇਠਾਂ ਕਰ ਲੈਂਦੇ ਹਨ। ਵਿੱਕੀ ਕਹਿੰਦਾ, ਕਿੱਥੇ ਆ ਉਹ, ਲੈ ਕੇ ਨਹੀਂ ਆਏ? ਮੁੰਡੇ ਕੁਝ ਨਹੀਂ ਬੋਲਦੇ। ਹੁਣ ਬੋਲੇ ਵੀ ਕੁਝ ਕਿ ਸੱਪ ਸੁੰਘ ਗਿਆ ਏ। ਮੁੰਡਾ ਕਹਿੰਦਾ, ਉਹ ਜੀ ਅਸੀਂ ਤਾਂ ਬਸ ਉਹਨੂੰ ਲੈ ਕੇ ਹੀ ਆ ਰਹੇ ਸੀ। ਵਿੱਕੀ ਕਹਿੰਦਾ, ਪਰ ਉਹ ਪਰ ਕੀ, ਜਲਦੀ ਭੌਂਕ। ਉਹ ਗੁੱਸੇ ਨਾਲ ਲਾਲ ਹੋ ਜਾਂਦਾ ਹੈ। ਮੁੰਡਾ ਕਹਿੰਦਾ, ਵੀਰੇ ਉਹ ਅਸੀਂ ਪਹਿਲਾਂ ਤਾਂ ਉਹਨੂੰ ਬੇਹੋਸ਼ ਕਰਕੇ ਬੁਟੀਕ ਤੇ ਹੀ ਰੱਖਿਆ ਸੀ, ਪਰ ਜਦੋਂ ਤੁਹਾਡਾ ਫੋਨ ਗਿਆ ਕਿ ਉਹ ਉੱਥੇ ਆ ਰਹੀਆਂ ਨੇ ਸੰਗਰਾਮ ਨੂੰ ਲੱਭਣ, ਤਾਂ ਅਸੀਂ ਜਲਦੀ ਨਾਲ ਉਸਨੂੰ ਬੇਹੋਸ਼ੀ ਦੀ ਹਾਲਤ ਵਿੱਚ ਹੀ ਉੱਥੋਂ ਲੈ ਕੇ ਨਿਕਲ ਗਏ ਸੀ। ਅਜੇ ਥੋੜ੍ਹਾ ਦੂਰ ਹੀ ਗਏ ਸੀ ਕਿ ਇੱਕ ਕਾਲੀ ਗੱਡੀ ਤੇ ਤਿੰਨ ਮੁੰਡੇ ਆਏ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ, ਉਹ ਉਸ ਨੂੰ ਛੁਡਾ ਕੇ ਲੈ ਗਏ। ਵਿੱਕੀ ਕਹਿੰਦਾ, ਹੈਂ, ਕਾਲੀ ਗੱਡੀ, ਮੁੰਡੇ, ਹੁਣ ਇਹ ਕਿਹੜੇ ਸਾਡੇ ਨਵੇਂ ਦੁਸ਼ਮਣ ਜੰਮ ਪਏ?
ਇੰਨੇ ਨੂੰ ਸ਼ਮਸ਼ੇਰ ਸਿੰਘ ਵੀ ਖੇਤ ਪਹੁੰਚ ਜਾਂਦਾ ਹੈ। ਵਿੱਕੀ ਉਸ ਨੂੰ ਸਾਰੀ ਗੱਲ ਦੱਸਦਾ ਹੈ। ਉਹ ਆਪ ਹੈਰਾਨ ਹੋ ਜਾਂਦਾ ਹੈ ਕਿ ਐਵੇਂ ਕਿਵੇਂ ਹੋ ਸਕਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਉਹ ਕਿਸੇ ਨੂੰ ਫੋਨ ਕਰਦਾ ਹੈ, ਸ਼ਿਕਾਰ ਨਿਕਲ ਗਿਆ, ਅਨਨੋਨ ਨੰਬਰ ਹੈ। ਐਵੇਂ ਕਿਵੇਂ ਨਿਕਲ ਗਿਆ? ਐਨਾ ਵਧੀਆ ਮੌਕਾ ਸੀ, ਫੇਰ ਕਿਵੇਂ ਨਿਕਲ ਗਿਆ? ਸ਼ਮਸ਼ੇਰ ਸਿੰਘ ਉਸ ਨੂੰ ਸਾਰੀ ਗੱਲ ਦੱਸਦਾ ਹੈ। ਅਨਨੋਨ ਨੰਬਰ ਤੋਂ ਆਵਾਜ਼ ਆਉਂਦੀ ਹੈ, ਤੁਸੀਂ ਮੈਨੂੰ ਲੱਗਦਾ ਗੱਲਾਂ ਵਾਲੇ ਹੀ ਹੋ, ਤੁਹਾਡੇ ਤੋਂ ਕੁਝ ਨਹੀਂ ਹੋਣਾ, ਐਡਾ ਵਧੀਆ ਮੌਕਾ ਨਹੀਂ ਸਾਂਭਿਆ ਗਿਆ ਤੁਹਾਡੇ ਤੋਂ, ਮੈਨੂੰ ਹੀ ਕੁਝ ਕਰਨਾ ਪੈਣਾ ਹੁਣ। ਉੱਧਰ ਏਕਮ ਕੈਬ ਕਰਕੇ ਘਰੇ ਚਲੀ ਜਾਂਦੀ ਹੈ ਤੇ ਜਾ ਕੇ ਘਰਦਿਆਂ ਨੂੰ ਸਾਰੀ ਗੱਲ ਦੱਸਦੀ ਹੈ ਕਿ ਕਿਵੇਂ ਸੰਗਰਾਮ ਬੁਟੀਕ ਤੇ ਗਿਆ ਸੀ ਤੇ ਫਿਰ ਵਾਪਸ ਨਹੀਂ ਆਇਆ। ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਅਜਮੇਰ ਉਸ ਨੂੰ ਗੁੱਸੇ ਹੁੰਦਾ ਹੈ ਕਿ ਉਸਨੇ ਪਹਿਲਾਂ ਕਿਉਂ ਨਹੀਂ ਦੱਸਿਆ। ਬਲਦੇਵ ਸਿੰਘ ਤੇ ਅਜਮੇਰ ਸਿੰਘ ਕਾਹਲੀ ਦੇ ਨਾਲ ਗੱਡੀ ਲੈ ਕੇ ਸੰਗਰਾਮ ਨੂੰ ਲੱਭਣ ਲਈ ਜਾਂਦੇ ਹਨ। ਸਿਫਤ ਹਸਪਤਾਲ ਪਹੁੰਚ ਜਾਂਦੀ ਆ, ਆ ਕੇ ਆਪਣੇ ਪਾਪਾ ਨੂੰ ਮਿਲਦੀ ਹੈ। ਸਿਫਤ ਕਹਿੰਦੀ, ਕੀ ਹੋਇਆ ਪਾਪਾ, ਤੁਸੀਂ ਮੈਨੂੰ ਇਸ ਤਰ੍ਹਾਂ ਇਕੱਲੀ ਨੂੰ ਕਿਉਂ ਬੁਲਾਇਆ? ਗੁਲਜ਼ਾਰ ਸਿੰਘ ਕਹਿੰਦਾ, ਪੁੱਤਰ ਸੰਗਰਾਮ ਕਿੱਥੇ ਹੈ? ਸਿਫਤ ਕਹਿੰਦੀ, ਉਹ ਏਕਮ ਦੀਦੀ ਨਾਲ ਘਰ ਚਲੇ ਗਏ ਨੇ ਪਾਪਾ। ਅੱਖਾਂ ਥੱਲੇ ਕਰਕੇ ਉਹ ਕਹਿੰਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਅੱਛਾ। ਬਾਂਹ ਫੜ ਕੇ ਅੰਦਰ ਵੱਲ ਲਿਜਾ ਕੇ ਬੈੱਡ ਵੱਲ ਇਸ਼ਾਰਾ ਕਰਦੇ ਹੈ ਕਰਦਾ ਹੈ। ਫਿਰ ਆਹ ਕੌਣ ਹੈ? ਸਿਫਤ ਕਹਿੰਦੀ, ਸੰਗਰਾਮ। ਕੀ ਹੋਇਆ ਇਹਨੂੰ ਪਾਪਾ, ਤੁਹਾਨੂੰ ਕਿੱਥੇ ਮਿਲਿਆ? ਗੁਲਜ਼ਾਰ ਸਿੰਘ ਕਹਿੰਦਾ, ਪਹਿਲਾਂ ਤੂੰ ਦੱਸ ਮੈਨੂੰ ਝੂਠ ਕਿਉਂ ਬੋਲਿਆ ਸੀ? ਸਿਫਤ ਦਾ ਮੂੰਹ ਆਪਣੇ ਵੱਲ ਕਰਕੇ ਉਹ ਪੁੱਛਦਾ ਹੈ। ਸਿਫਤ ਕਹਿੰਦੀ, ਉਹ ਪਾਪਾ, ਅਸੀਂ ਤੁਹਾਨੂੰ ਟੈਨਸ਼ਨ ਨਹੀਂ ਸੀ ਦੇਣਾ ਚਾਹੁੰਦੀਆਂ। ਸਿਫਤ ਸਾਰੀ ਗੱਲ ਆਪਣੇ ਪਾਪਾ ਨੂੰ ਦੱਸ ਦਿੰਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਤੈਨੂੰ ਪਤਾ ਜੇ ਮੈਂ ਅੱਜ ਸੰਗਰਾਮ ਨੂੰ ਬਾਜ਼ਾਰ ਵਿੱਚ ਨਾ ਦੇਖਦਾ ਤਾਂ ਅਨਰਥ ਹੋ ਜਾਣਾ ਸੀ। ਇਹੋ ਜਿਹੀਆਂ ਗੱਲਾਂ ਭਲਾ ਛੁਪਾਉਣ ਵਾਲੀਆਂ ਹੁੰਦੀਆਂ ਨੇ? ਉਸ ਨੂੰ ਝਿੜਕਦਾ ਹੈ, ਜੇ ਮੁੰਡੇ ਨੂੰ ਕੁਝ ਹੋ ਜਾਂਦਾ ਫਿਰ? ਸਿਫਤ ਕਹਿੰਦੀ, ਆਮ ਸੌਰੀ ਪਾਪਾ। ਹੈਰਾਨੀ ਦੇ ਨਾਲ ਕਹਿੰਦੀ ਹੈ, ਪਰ ਪਾਪਾ ਦੱਸੋ ਤਾਂ ਸਹੀ ਸੰਗਰਾਮ ਤੁਹਾਨੂੰ ਕਿੱਥੇ ਮਿਲਿਆ ਤੇ ਇਸ ਨੂੰ ਹੋਇਆ ਕੀ? ਗੁਲਜ਼ਾਰ ਸਿੰਘ ਕਹਿੰਦਾ, ਬੇਟਾ, ਮੈਂ ਤੇ ਤੇਰੀ ਮੰਮੀ ਭੀੜੇ ਬਾਜ਼ਾਰ ਗਏ ਸੀ ਸੁਨਿਆਰੇ ਕੋਲ। ਜਦੋਂ ਅਸੀਂ ਬਾਹਰ ਆਏ ਤਾਂ ਪਾਰਕਿੰਗ ਵਿੱਚ ਸੰਗਰਾਮ ਦੀ ਗੱਡੀ ਖੜ੍ਹੀ ਦੇਖੀ। ਸਾਨੂੰ ਪਤਾ ਸੀ ਕਿ ਤੂੰ ਵੀ ਸੰਗਰਾਮ ਦੇ ਨਾਲ ਹੋਵੇਂਗੀ। ਤੇਰੇ ਮੰਮੀ ਦਾ ਬਹੁਤ ਮਨ ਕਰ ਰਿਹਾ ਸੀ ਤੈਨੂੰ ਤੇ ਸੰਗਰਾਮ ਨੂੰ ਇਕੱਠੇ ਪਤੀ ਪਤਨੀ ਵਾਂਗ ਤੁਰੇ ਆਉਂਦੇ ਦੇਖਣ ਦਾ। ਇਸ ਕਰਕੇ ਅਸੀਂ ਆਪਣੀ ਗੱਡੀ ਵਿੱਚ ਬੈਠ ਕੇ ਤੁਹਾਡਾ ਇੰਤਜ਼ਾਰ ਕਰਨ ਲੱਗ ਪਏ।
ਥੋੜ੍ਹਾ ਜਿਹਾ ਸੀਰੀਅਸ ਹੋ ਕੇ ਕਹਿੰਦਾ ਹੈ, ਪਰ ਥੋੜ੍ਹੀ ਦੇਰ ਬਾਅਦ ਅਸੀਂ ਵੇਖਿਆ ਕਿ ਚਾਰ ਪੰਜ ਬੰਦੇ ਸੰਗਰਾਮ ਨੂੰ ਫੜ ਕੇ ਗੱਡੀ ਵੱਲ ਲੈ ਕੇ ਆ ਰਹੇ ਸੀ। ਮੈਂ ਸਮਝ ਗਿਆ ਕਿ ਜ਼ਰੂਰ ਕੋਈ ਘਪਲਾ ਏ, ਇਸ ਕਰਕੇ ਮੈਂ ਆਪਣੇ ਬਾਡੀਗਾਰਡ ਉਹਨਾਂ ਦੇ ਪਿੱਛੇ ਲਗਾ ਦਿੱਤੇ ਤੇ ਉਹ ਸੰਗਰਾਮ ਨੂੰ ਲੈ ਆਏ। ਸਿਫਤ ਰੋਂਦੀ ਹੋਈ ਕਹਿੰਦੀ ਹੈ, ਪਾਪਾ ਜੇ ਅੱਜ ਤੁਸੀਂ ਨਾ ਹੁੰਦੇ। ਗੁਲਜ਼ਾਰ ਸਿੰਘ ਕਹਿੰਦਾ, ਨਾ ਨਾ ਮੇਰਾ ਬੱਚਾ, ਰੋਣਾ ਨਹੀਂ। ਉਹ ਸਿਫਤ ਨੂੰ ਗਲ ਨਾਲ ਲਗਾ ਲੈਂਦਾ ਹੈ। ਸ਼ੁਕਰ ਕਰ ਰੱਬ ਨੇ ਕੁਝ ਗਲਤ ਹੋਣ ਤੋਂ ਬਚਾ ਲਿਆ। ਸਿਫਤ ਕਹਿੰਦੀ, ਪਾਪਾ ਹੁਣ ਡਾਕਟਰ ਨੇ ਕੀ ਕਿਹਾ? ਸੰਗਰਾਮ ਠੀਕ ਤਾਂ ਹੈ ਨਾ? ਗੁਲਜ਼ਾਰ ਸਿੰਘ ਕਹਿੰਦਾ, ਹਾਂ ਬੇਟਾ ਠੀਕ ਹੈ। ਉਹਨਾਂ ਨੇ ਬੇਹੋਸ਼ੀ ਦੀ ਦਵਾ ਜ਼ਿਆਦਾ ਦਿੱਤੀ ਸੀ, ਜਿਸ ਨਾਲ ਅਜੇ ਤੱਕ ਹੋਸ਼ ਨਹੀਂ ਆਈ, ਪਰ ਉੱਦਾਂ ਸਭ ਠੀਕ ਹੈ। ਉਹ ਦੋਵੇਂ ਹੱਥ ਜੋੜ ਕੇ, ਵਾਹਿਗੁਰੂ ਨੇ ਹੱਥ ਦੇ ਕੇ ਰੱਖ ਲਿਆ ਅੱਜ ਤਾਂ। ਸਿਫਤ ਕਹਿੰਦੀ, ਹਾਂਜੀ ਪਾਪਾ। ਉਹ ਕੁਝ ਸੋਚਦੀ ਹੋਈ ਕਹਿੰਦੀ ਹੈ, ਪਾਪਾ ਭਲਾ ਕੌਣ ਐਵੇਂ ਕਰ ਸਕਦਾ ਏ? ਸੰਗਰਾਮ ਦੀ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਗੁਲਜ਼ਾਰ ਸਿੰਘ ਕਹਿੰਦਾ, ਬੇਟਾ ਅਜੇ ਤਾਂ ਨਹੀਂ ਪਤਾ ਲੱਗਾ ਕਿ ਕੌਣ ਸੀ ਜਿਸ ਨੇ ਇਹ ਸਭ ਕਰਵਾਇਆ, ਪਰ ਮੈਨੂੰ ਲੱਗਦਾ ਇਹ ਕਿਸੇ ਆਪਣੇ ਦਾ ਹੀ ਕੰਮ ਹੈ। ਉਹ ਕਹਿੰਦੇ ਨੇ ਨਾ ਕਿ ਘਰ ਦਾ ਭੇਤੀ ਲੰਕਾ ਢਾਹੇ। ਸਿਫਤ ਕਹਿੰਦੀ, ਪਤਾ ਨਹੀਂ ਪਾਪਾ ਕੌਣ ਅੰਦਰੋਂ ਅੰਦਰੀ ਦੁਸ਼ਮਣੀ ਪਾਲੀ ਬੈਠਾ ਏ। ਵੈਸੇ ਪਾਪਾ ਮੈਨੂੰ ਅੱਜ ਏਕਮ ਦਾ ਸੁਭਾਅ ਵੀ ਕੁਝ ਅਜੀਬ ਜਿਹਾ ਲੱਗਾ ਸੀ। ਗੁਲਜ਼ਾਰ ਸਿੰਘ ਕਹਿੰਦਾ, ਹਾਂ ਬੇਟਾ ਮੈਨੂੰ ਤਾਂ ਪਰਸੋਂ ਦਾ ਹੀ ਸ਼ੱਕ ਹੈ ਉਸ 'ਤੇ। ਸਿਫਤ ਕਹਿੰਦੀ, ਅੱਛਾ, ਪਰ ਉਹ ਕਿਉਂ ਪਾਪਾ? ਹੈਰਾਨੀ ਨਾਲ ਕਹਿੰਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਜਦੋਂ ਮੰਗਣੀ ਤੋਂ ਬਾਅਦ ਸੰਗਰਾਮ ਹੋਣੀਂ ਆਪਣੇ ਘਰ ਆਪਣੇ ਘਰ ਰਹੇ ਸੀ ਰਾਤ, ਤਾਂ ਰਾਤ ਨੂੰ ਮੈਂ ਉਹਨੂੰ ਕਮਰੇ ਦੇ ਬਾਹਰ ਖੜ੍ਹੇ ਦੇਖਿਆ ਸੀ ਜਦੋਂ ਤੂੰ ਤੇ ਸੰਗਰਾਮ ਅੰਦਰ ਸੀ। ਐਵੇਂ ਲੱਗਦਾ ਸੀ ਕਿ ਉਹ ਤੁਹਾਡੀਆਂ ਗੱਲਾਂ ਸੁਣ ਰਹੀ ਸੀ। ਫਿਰ ਜਦੋਂ ਮੈਂ ਅੱਗੇ ਹੋ ਕੇ ਪੁੱਛਣ ਲੱਗਾ ਤਾਂ ਉਹ ਅੰਦਰ ਚਲੇ ਗਈ ਤੁਹਾਡੇ ਕੋਲ। ਸਿਫਤ ਕਹਿੰਦੀ, ਅੱਛਾ। ਉਹ ਹੈਰਾਨ ਹੁੰਦੀ ਹੈ, ਮਤਲਬ ਇਹਨੇ ਸਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਗੁਲਜ਼ਾਰ ਸਿੰਘ ਕਹਿੰਦਾ, ਕਿਹੜੀਆਂ ਗੱਲਾਂ? ਸਿਫਤ ਕਹਿੰਦੀ, ਕੁਝ ਨਹੀਂ ਪਾਪਾ। ਉਹ ਕਾਹਲੀ ਦੇ ਨਾਲ ਉੱਠ ਕੇ ਜਾਣ ਲੱਗਦੀ ਹੈ। ਮੈਂ ਲੈਂਦੀ ਹਾਂ ਖਬਰ ਇਹਦੀ। ਗੁਲਜ਼ਾਰ ਸਿੰਘ ਕਹਿੰਦਾ, ਉਸ ਨੂੰ ਬਾਂਹ ਤੋਂ ਫੜ ਕੇ ਰੋਕਦਾ ਹੈ, ਨਹੀਂ ਸਿਫਤ ਰੁਕ ਜਾ ਬੇਟਾ, ਤੈਨੂੰ ਕੀ ਲੱਗਦਾ ਤੂੰ ਐਵੇਂ ਉਹਨੂੰ ਸਿੱਧਾ ਜਾ ਕੇ ਪੁੱਛੇਂਗੀ ਤੇ ਉਹ ਮੰਨ ਜਾਊਗੀ? ਸਿਫਤ ਕਹਿੰਦੀ, ਪਰ ਪਾਪਾ ਪੁੱਛਣਾ ਤਾਂ ਪੈਣਾ ਹੈ ਨਾ। ਗੁਲਜ਼ਾਰ ਸਿੰਘ ਕਹਿੰਦਾ, ਨਹੀਂ ਬੇਟਾ ਅਜੇ ਨਹੀਂ ਪੁੱਛਣਾ, ਅਜੇ ਆਪਾਂ ਨੂੰ ਸਿਰਫ ਸ਼ੱਕ ਹੈ, ਕੋਈ ਸਬੂਤ ਨਹੀਂ ਕਿ ਇਹ ਸਭ ਉਹੀ ਕਰ ਰਹੀ ਹੈ।
ਨਾਲੇ ਮੈਨੂੰ ਲੱਗਦਾ ਉਹ ਇਕੱਲੀ ਨਹੀਂ, ਉਸਦੇ ਨਾਲ ਕੋਈ ਹੋਰ ਵੀ ਰਲਿਆ ਹੋਇਆ ਏ। ਆਪਾਂ ਨੂੰ ਹੁਣ ਬੜਾ ਸੋਚ ਸਮਝ ਕੇ ਚੱਲਣਾ ਪਵੇਗਾ। ਗੁਲਜ਼ਾਰ ਸਿੰਘ ਸਿਫਤ ਨੂੰ ਅੱਗੇ ਦੀ ਸਾਰੀ ਪਲੈਨਿੰਗ ਸਮਝਾਉਂਦਾ ਹੈ ਕਿ ਹੁਣ ਕੀ ਕਰਨਾ ਹੈ। ਸਿਫਤ ਨੂੰ ਸਾਰੀ ਗੱਲ ਸਮਝ ਆ ਜਾਂਦੀ ਹੈ। ਉਹ ਉੱਠ ਕੇ ਪਹਿਲਾਂ ਸੰਗਰਾਮ ਕੋਲ ਜਾਂਦੀ ਹੈ ਤੇ ਉਸਦੇ ਸਿਰ ਤੇ ਹੱਥ ਰੱਖ ਕੇ ਕਹਿੰਦੀ ਹੈ, ਸੰਗਰਾਮ, ਮੈਨੂੰ ਤੇਰੇ ਤੋਂ ਪਿਆਰਾ ਕੋਈ ਨਹੀਂ, ਤੇਰੀ ਖੁਸ਼ੀ ਲਈ ਮੈਂ ਕੁਝ ਵੀ ਕਰ ਸਕਦੀ ਹਾਂ। ਫਿਰ ਸਿਫਤ ਉੱਥੋਂ ਚਲੀ ਜਾਂਦੀ ਹੈ। ਜਦੋਂ ਦਾ ਪਰਮਜੀਤ ਕੌਰ ਨੂੰ ਸੰਗਰਾਮ ਨਾਲ ਹੋਏ ਹਾਦਸੇ ਦਾ ਪਤਾ ਲੱਗਾ, ਉਸਦਾ ਰੋ ਰੋ ਕੇ ਬੁਰਾ ਹਾਲ ਹੈ। ਏਕਮ ਤੇ ਪੰਜ ਛੇ ਗੁਆਂਢੀ ਉਸ ਕੋਲ ਬੈਠੇ ਹਨ। ਪਰਮਜੀਤ ਕੌਰ ਕਹਿੰਦੀ, ਏਕਮ ਪੁੱਤਰ, ਪੁੱਛ ਅਜਮੇਰ ਨੂੰ, ਕੁਝ ਪਤਾ ਲੱਗਾ ਕਿ ਨਹੀਂ? ਉਹ ਰੋਂਦੀ ਹੋਈ ਕਹਿੰਦੀ ਹੈ। ਏਕਮ ਕਹਿੰਦੀ, ਹਾਂਜੀ ਮੰਮੀ, ਮੈਂ ਫੋਨ ਲਗਾ ਰਹੀ ਹਾਂ, ਪਰ ਚੁੱਕਦੇ ਨਹੀਂ। ਉਹ ਫੋਨ ਦਿਖਾ ਕੇ ਕਹਿੰਦੀ ਹੈ। ਪਰਮਜੀਤ ਕੌਰ ਕਹਿੰਦੀ, ਸਿਫਤ ਨੂੰ ਵੀ ਫੋਨ ਲਾ, ਪੁੱਛਾਂ ਉਸਦਾ ਕੀ ਹਾਲ ਹੈ। ਏਕਮ ਕਹਿੰਦੀ, ਮੰਮੀ ਜੀ, ਉਹਨੇ ਤਾਂ ਫੋਨ ਬੰਦ ਕਰ ਲਿਆ ਹੈ, ਉਸਨੇ ਤਾਂ ਸੰਗਰਾਮ ਦੀ ਵੇਟ ਵੀ ਨਹੀਂ ਕੀਤੀ, ਉੱਥੋਂ ਆਪਦੀ ਸਹੇਲੀ ਨਾਲ ਉਦੋਂ ਹੀ ਚਲੀ ਗਈ ਸੀ। ਏਕਮ ਝੂਠ ਬੋਲਦੀ ਹੈ। ਪਰਮਜੀਤ ਕੌਰ ਕਹਿੰਦੀ, ਅੱਛਾ, ਉਹ ਐਵੇਂ ਕਿਵੇਂ ਕਰ ਸਕਦੀ ਹੈ? ਉਹ ਗੁੱਸੇ ਨਾਲ ਕਹਿੰਦੀ ਹੈ, ਇਹਨੂੰ ਸਹੇਲੀ ਪਿਆਰੀ ਸੀ ਜਾਂ ਹੋਣ ਵਾਲਾ ਘਰ ਵਾਲਾ? ਏਕਮ ਕਹਿੰਦੀ, ਵੈਸੇ ਮੰਮੀ ਜੀ ਇੱਕ ਗੱਲ ਕਹਾਂ? ਉਹ ਰੁਕ ਰੁਕ ਕੇ ਬੋਲਦੀ ਹੈ। ਪਰਮਜੀਤ ਕੌਰ ਕਹਿੰਦੀ, ਹਾਂ ਪੁੱਤਰ, ਕਹੋ। ਏਕਮ ਕਹਿੰਦੀ, ਕਿਤੇ ਆਪਾਂ ਵੱਡੇ ਘਰ ਦੀ ਤੇ ਸ਼ਹਿਰ ਦੀ ਕੁੜੀ ਵਿਆਹ ਕੇ ਗਲਤੀ ਤਾਂ ਨਹੀਂ ਕਰਨ ਲੱਗੇ? ਮੇਰਾ ਮਤਲਬ ਇਹ ਜੋ ਕੱਲੀਆਂ ਕੱਲੀਆਂ ਹੁੰਦੀਆਂ ਨੇ, ਇਹ ਆਪ ਹੁਦਰੀਆਂ ਜਿਹੀਆਂ ਹੁੰਦੀਆਂ ਨੇ। ਏਕਮ ਚੁਗਲੀ ਕਰਦੀ ਹੈ। ਪਰਮਜੀਤ ਕੌਰ ਕਹਿੰਦੀ, ਨਹੀਂ ਪੁੱਤਰ, ਸਿਫਤ ਬੜੀ ਸਿਆਣੀ ਹੈ, ਬਚਪਨ ਤੋਂ ਜਾਣਦੀ ਹਾਂ ਮੈਂ ਉਹਨੂੰ। ਉਹ ਨਰਮੀ ਨਾਲ ਕਹਿੰਦੀ ਹੈ। ਏਕਮ ਕਹਿੰਦੀ, ਅੱਜ ਕੱਲ੍ਹ ਜੋ ਦਿਸਦਾ ਹੈ ਉਹ ਨਹੀਂ ਹੁੰਦਾ ਤੇ ਜੋ ਸੱਚ ਹੁੰਦਾ ਹੈ ਉਹ ਦਿਸਦਾ ਨਹੀਂ, ਬਾਕੀ ਤੁਸੀਂ ਸਿਆਣੇ ਹੋ। ਪਰਮਜੀਤ ਕੌਰ ਕਹਿੰਦੀ, ਏਕਮ ਉੱਚੀ ਆਵਾਜ਼ ਦੇ ਵਿੱਚ ਕਹਿੰਦੀ ਹੈ, ਰੱਬ ਦਾ ਵਾਸਤਾ ਇਹੋ ਜਿਹੀਆਂ ਗੱਲਾਂ ਨਾ ਕਰ, ਮੈਂ ਅੱਗੇ ਹੀ ਬੜੀ ਪਰੇਸ਼ਾਨ ਹਾਂ। ਇੰਨੇ ਨੂੰ ਬਾਹਰਲਾ ਗੇਟ ਖੜਕਦਾ ਹੈ ਤੇ ਉਹ ਸਾਰੇ ਜਣੇ ਉੱਧਰ ਦੇਖਣ ਲੱਗ ਜਾਂਦੇ ਹਨ। ਉੱਧਰ ਅਜਮੇਰ ਤੇ ਬਲਦੇਵ ਸਿੰਘ ਕਦੋਂ ਦੇ ਸੰਗਰਾਮ ਨੂੰ ਲੱਭਦੇ ਫਿਰਦੇ ਹਨ, ਪਰ ਉਹ ਨਹੀਂ ਮਿਲਦਾ। ਬਲਦੇਵ ਸਿੰਘ ਕਹਿੰਦਾ, ਅਜਮੇਰ, ਮੈਨੂੰ ਲੱਗਦਾ ਆਪਾਂ ਨੂੰ ਹੁਣ ਪੁਲਿਸ ਸਟੇਸ਼ਨ ਜਾਣਾ ਚਾਹੀਦਾ ਹੈ, ਐਵੇਂ ਨਹੀਂ ਲੱਭ ਸਕਦੇ ਆਪਾਂ ਸੰਗਰਾਮ ਨੂੰ। ਅਜਮੇਰ ਕਹਿੰਦਾ, ਹਾਂਜੀ ਡੈਡੀ ਜੀ, ਮੈਂ ਵੀ ਇਹੀ ਕਹਿਣ ਲੱਗਾ ਸੀ, ਚਲੋ ਆਪਾਂ ਸਿੱਧੇ ਥਾਣੇ ਚੱਲਦੇ ਹਾਂ। ਉਹ ਗੱਡੀ ਮੋੜਦਾ ਹੈ। ਇੰਨੇ ਨੂੰ ਬਲਦੇਵ ਸਿੰਘ ਦੇ ਫੋਨ 'ਤੇ ਕਿਸੇ ਦਾ ਫੋਨ ਆਉਂਦਾ ਹੈ ਤੇ ਉਹ ਗੱਲ ਕਰਨ ਤੋਂ ਬਾਅਦ ਅਜਮੇਰ ਨੂੰ ਕਹਿੰਦਾ ਹੈ। ਬਲਦੇਵ ਸਿੰਘ ਕਹਿੰਦਾ, ਰਹਿਣ ਦੇ ਅੱਜ ਅਜਮੇਰ, ਹੁਣ ਥਾਣੇ ਜਾਣ ਦੀ ਲੋੜ ਨਹੀਂ, ਆਪਾਂ ਕਿਤੇ ਹੋਰ ਜਾਣਾ ਹੈ। ਅਜਮੇਰ ਕਹਿੰਦਾ, ਕਿਸ ਦਾ ਫੋਨ ਸੀ ਡੈਡੀ ਜੀ, ਕਿੱਥੇ ਜਾਣਾ ਏ?
ਉਹ ਅਨਨੋਨ ਨੰਬਰ ਕਿਸ ਦਾ ਸੀ ਜਿਸ ਨੇ ਸ਼ਮਸ਼ੇਰ ਸਿੰਘ ਨੂੰ ਕਾਲ ਕੀਤੀ ਤੇ ਸੰਗਰਾਮ ਬਾਰੇ ਜਾਣਕਾਰੀ ਦਿੱਤੀ ਕਿ ਉਹ ਬਾਜ਼ਾਰ ਵਿੱਚ ਇਕੱਲਾ ਗਿਆ ਹੈ ਤੇ ਉੱਥੋਂ ਉਸ ਨੂੰ ਕਿਡਨੈਪ ਕੀਤਾ ਜਾ ਸਕਦਾ ਹੈ? ਉਹ ਕੋਈ ਆਪਣਾ ਹੀ ਸੀ ਜਾਂ ਫਿਰ ਕੋਈ ਬਾਹਰਲਾ? ਇਹ ਜਾਣਨ ਦੇ ਲਈ ਜ਼ਰੂਰ ਸੁਣਿਓ ਕਹਾਣੀ ਦਾ ਅਗਲਾ ਭਾਗ। Thank you ਜੀ।